ਅੱਜ Paramedical Council and Vocational Training Mohali, P M C Lab Charitable ਵੱਲੋਂ ਫ੍ਰੀ ਕੈਂਪ ਆਯੋਜਿਤ ਕੀਤਾ ਗਿਆ। ਇਹ ਕੈਂਪ ਮਦਰਾਸੀ ਕਲੋਨੀ, ਸਲਮ ਏਰੀਆ, ਮੋਹਾਲੀ, ਜਗਤਪੁਰਾ ਦੇ ਨਾਲ ਲੱਗਦੇ ਕੀਤਾ ਗਿਆ। ਇਸ ਵਿੱਚ ਗਰੀਬ ਲੋਕਾਂ ਦੇ, ਸਾਰੇ ਆਏ ਹੋਏ ਲੋਕਾਂ ਦੇ ਮੁਫਤ ਵਿੱਚ ਟੈਸਟ ਕੀਤੇ ਗਏ ਤੇ ਉਹਨਾਂ ਨੂੰ ਫ੍ਰੀ ਵਿੱਚ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਤਰ੍ਹਾਂ ਦੇ ਟੈਸਟ ਅਸੀਂ ਹਰ ਜਗ੍ਹਾ ਯੂਜ਼ ਕਰਦੇ ਰਹਿੰਦੇ ਹਾਂ। ਲੋਕਾਂ ਨੂੰ ਅਪੀਲ ਹੈ ਕਿ ਸਾਡੇ ਨਾਲ ਜੁੜੋ। ਪਲੀਜ਼ ਇਸ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ। ਇੱਕ ਤੁਹਾਡਾ ਵਡੱਪਣ ਹੋਏਗਾ, ਇੱਕ ਤੁਹਾਡਾ ਡੋਨੇਸ਼ਨ ਹੋਏਗੀ, ਤਾਂ ਕਿ ਲੋਕ ਇਸ ਕੈਂਪਾਂ ਦਾ ਵਿੱਚ ਆ ਸਕਣ ਤੇ ਆਯੋਜਿਤ ਕੀਤੇ ਹੋਏ ਕੈਂਪਾਂ ਦੇ ਵਿੱਚ ਆਪਣੀ ਦਵਾਈਆਂ ਲੈ ਸਕਣ ਤੇ ਇਹਦੀਆਂ ਮੁਫਤ ਸਹੂਲਤਾਂ ਦਾ ਫਾਇਦਾ ਉਠਾ ਸਕਣ। ਇਹ ਕੈਂਪ ਕਈ ਵਾਰ ਪੀਜੀਆਈ ਦੇ ਨਾਲ ਮਿਲ ਕੇ ਔਰਲ ਕੈਂਸਰ ਤੇ ਵੀ ਲਗਾਏ ਜਾਂਦੇ ਨੇ, ਡਿਟੈਕਟ ਕੀਤੇ ਜਾਂਦੇ ਨੇ। ਪਲੀਜ਼ ਇਸ ਨੂੰ ਅੱਗੇ ਸ਼ੇਅਰ ਕਰਦਿਆ ਕਰੋ ਤਾਂ ਕਿ ਸਾਰੇ ਲੋਕਾਂ ਤੱਕ ਇਹ ਪਹੁੰਚ ਸਕੇ। ਇਹ ਤੁਹਾਡਾ ਇੱਕ ਬਹੁਤ ਹੀ ਧੰਨਵਾਦ ਹੋਵੇਗਾ।